ਪਹਿਲਾਂ ਤਾਂ ਜੀ ਸਾਰੇ ਮੀਡੀਆ ਵਾਲੇ ਪਰਸਨ, ਜਿੰਨੇ ਵੀ ਭਰਾ ਮੇਰੇ ਆਏ ਨੇ, ਸਾਰਿਆਂ ਨੂੰ ਤੁਹਾਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਮੈਂ ਅੱਜ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ, ਪੰਥ ਦੀ, ਪੰਜਾਬੀਆਂ ਦੀ ਸਿਰਮੌਰ ਜਿਹੜੀ ਜਥੇਬੰਦੀ ਹੈ, ਸੋ ਜਿਹਨੇ ਹਮੇਸ਼ਾ ਪੰਜਾਬ ਦੇ ਪੰਥ ਦੀ ਚੜ੍ਹਦੀ ਕਲਾ ਲਈ ਜਿਹੜਾ ਕੰਮ ਕੀਤਾ, ਮੋਰਚੇ ਲਾਏ, ਸੰਘਰਸ਼ ਕੀਤੇ, ਪਰ ਬਦਕਿਸਮਤੀ ਹੈ ਵੀ ਅੱਜ ਕੁਝ ਲੋਕ ਐਸੇ ਉੱਥੇ ਬੈਠੇ ਫੈਸਲੇ ਕਰ ਰਹੇ ਨੇ ਜਿਹਦੇ ਨਾਲ ਕਿ ਜਿਹੜਾ ਦਿਲੋਂ ਅਕਾਲੀ ਦਲ ਨਾਲ ਜੁੜਿਆ ਵਰਕਰ ਹੈ, ਉਹਦੇ 'ਚ ਨਿਰਾਸ਼ਾ ਹੈ, ਉਹ ਨਿਰਾਸ਼ ਹੈ ਉਹਨਾਂ ਫੈਸਲਿਆਂ ਤੋਂ, ਤੇ ਉਹ ਲੋਕ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਨਾਲ, ਸੋਚ ਨਾਲ ਕੋਈ ਦੂਰ ਦਾ ਵੀ ਵਾਸਤਾ ਨਹੀਂ। ਸੋ ਮੇਰੇ ਹਲਕੇ ਦੇ ਸੰਡੇ ਨੂੰ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ, ਆ ਮੈਂ ਤੁਹਾਨੂੰ ਦਿਖਾਉਣਾ, ਇਕੱਠ ਹੋਇਆ ਸੀ। ਸੋ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਸੀ, ਉਹਨਾਂ ਨੇ ਰੱਖੀਆਂ, ਖੁੱਲ੍ਹ ਕੇ ਰੱਖੀਆਂ, ਤੇ ਅਸੀਂ ਉਹ ਉਹਨਾਂ ਨੇ ਮੈਨੂੰ ਹੁਕਮ ਕੀਤਾ ਵੀ ਤੁਸੀਂ ਸਾਡੇ ਪਾਰਟੀ ਪ੍ਰਧਾਨ ਸਾਹਿਬ ਨੂੰ ਦੱਸੋ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦੱਸ ਕੇ ਵੀ ਆਇਆ, ਉਹ ਮੇਰੇ ਨਾਲ ਐਨ ਕੇ ਸ਼ਰਮਾ ਜੀ ਵੀ ਸੀ, ਸਾਹਿਬ ਪਰਮਿੰਦਰ ਸਿੰਘ ਸੁਹਾਣਾ ਵੀ ਸੀ, ਪਰ ਉਸ ਗੱਲ 'ਤੇ ਕੋਈ ਜਿਹੜਾ ਫੈਸਲਾ ਨਹੀਂ ਉਹਨਾਂ ਨੇ, ਜੋ ਲੋਕਾਂ ਦੀਆਂ ਭਾਵਨਾਵਾਂ ਸੀ, ਉਹ ਨਹੀਂ ਸਾਡੀ ਜਿਹੜੀ ਗੱਲ ਸਾਡੇ ਹਲਕੇ ਦੀ ਸੁਣੀ ਗਈ। ਸੋ ਲੋਕਾਂ 'ਚ ਬਹੁਤ ਨਿਰਾਸ਼ਾ, ਲੋਕਾਂ ਦਾ ਮੇਰੇ 'ਤੇ ਪ੍ਰੈਸ਼ਰ ਹੈ। ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ। ਪਰ ਬੜਾ ਦੁੱਖ ਵੀ ਹੈ ਕਿਉਂਕਿ ਮੇਰੇ ਜਿਹੜੇ ਪੁਰਖੇ ਨੇ ਮੇਰੇ, ਉਹ ਸਾਰੇ ਅਸੀਂ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਸੀ, ਪਰ ਮੈਂ ਆਪਣੇ ਪਰਿਵਾਰ, ਜੋ ਮੇਰਾ ਹਲਕਾ ਮੇਰਾ ਪਰਿਵਾਰ ਹੈ, ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਜਿਹੜਾ ਅੱਖੋਂ ਪਰੋਖੇ ਜਿਹੜਾ ਨਹੀਂ ਕਰ ਸਕਦਾ। ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ
ਗਿੱਲ ਸਾਹਿਬ, ਤੁਸੀਂ ਅਕਾਲੀ।